ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇੱਕ ਤਰੀਕਾ ਦੱਸਿਆ ਹੈ ਕਿ ਜੇ ਤੂੰ ਚਾਹੁੰਦਾ ਹੈ ਕਿ ਮੇਰਾ ਪਰਿਵਾਰ ਸੁਖੀ ਵਸੇ, ਮੇਰਾ ਰੋਜ਼ਗਾਰ ਵਧੀਆ ਚੱਲੇ, ਤਾਂ ਇੱਕ ਗੱਲ ਚੇਤੇ ਰੱਖੀ ਕਿ ਅਮੀਰ ਬੰਦਾ ਦਸਵੰਧ ਕੱਢੇ ਨਾ ਕੱਢੇ, ਪਰ ਗਰੀਬ ਬੰਦਾ ਵੀ ਜੇ ਦਸਵੰਧ ਕੱਢਣ ਲੱਗ ਜੇ ਨਾ, ਤਾਂ ਇੱਕ ਦਿਨ ਸ਼ਾਹਾਂ ਦਾ ਸ਼ਾਹ ਬਣ ਸਕਦਾ ਹੈ। ਆਖੋ ਸਤਨਾਮ। ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਅੰਮ੍ਰਿਤਸਰ ਸਾਹਿਬ ਨਗਰੀ ਵਸਾਈ ਨਾ, ਉੱਥੇ ਫਿਰ ਬਹੁਤ ਤਰ੍ਹਾਂ ਦੇ ਕਾਰੀਗਰ ਉਹਨਾਂ ਨੇ ਲਿਆ ਕੇ ਉੱਥੇ ਵਸਾਏ, ਵੱਖ-ਵੱਖ ਤਰ੍ਹਾਂ ਦੇ ਕਾਰੀਗਰ, ਤੇ ਹਰ ਮਨੁੱਖ ਨੂੰ ਰੋਜ਼ਗਾਰ ਮਿਲਣ ਲੱਗਾ, ਹਰ ਮਨੁੱਖ ਰੋਜੀ ਕਮਾਉਣ ਲੱਗਾ। ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜਿਨ੍ਹਾਂ ਨੇ ਆਪ ਗਰੀਬੀ ਦੇਖੀ, ਫਿਰ ਗਰੀਬਾਂ ਦੀ ਸਾਰ ਵੀ ਉਹੀ ਜਾਣ ਸਕਦੇ ਸੀ। ਆਖੋ ਸਤਨਾਮ। ਵੱਖ-ਵੱਖ ਤਰ੍ਹਾਂ ਦੇ ਰੋਜ਼ਗਾਰ ਉਹਨਾਂ ਨੂੰ ਦਿੱਤੇ। ਬੜੇ ਆ ਕੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਨਗਰੀ ਵਿੱਚ ਜਦੋਂ ਰੋਜੀ ਕਮਾਉਣ ਲੱਗੇ, ਤਾਂ ਇੱਕ ਜੇਹਲਮ ਦੇ ਇਲਾਕੇ ਵਿੱਚ ਬਹੁਤ ਗਰੀਬ ਰਹਿੰਦਾ ਹੈ ਤੇ ਗਰੀਬੀ ਸਿਰ ਉੱਤੋਂ ਦੀ ਲੰਘੀ ਹੋਈ ਹੈ, ਕੋਈ ਚਾਰਾ ਨਹੀਂ, ਰੋਜ਼ਗਾਰ ਨਹੀਂ ਚੱਲਦਾ। ਤੇ ਸੋਚਦਾ ਕੀ ਹੈ ਕਿ ਗਰੀਬੀ ਨਾਲੋਂ ਚੰਗਾ ਹੈ ਮੈਨੂੰ ਮੌਤ ਹੀ ਆ ਜਾਏ। ਗਰੀਬੀ ਇੱਕ ਐਸੀ ਚੀਜ਼ ਹੈ, ਭੁੱਖ ਇੱਕ ਐਸੀ ਚੀਜ਼ ਹੈ ਕਿ ਫਰੀਦਾ ਮੌਤੋਂ ਭੁੱਖ ਬੁਰੀ, ਮੌਤ ਤੋਂ ਵੀ ਭੁੱਖ ਹੈ ਜਿਹੜੀ ਉਹ ਬੁਰੀ ਹੈ। ਆ ਸੇਵਾ ਕਰ ਰਹੇ ਆ ਨਾ, ਇੱਕ ਦਸਵੰਧ ਹੀ ਹੈ। ਅੱਜ ਸਮਾਂ ਬਣਿਆ, ਹੜ੍ਹ ਬੜੇ ਆਏ ਆ ਤੇ ਹੜ੍ਹ ਪੀੜਤਾਂ ਦਾ ਗੁਰਮੁਖੋ ਬੁਰਾ ਹਾਲ ਹੈ। ਪਾਣੀ ਪਾਣੀ ਖੜਾ ਚਾਰ ਚੁਫੇਰੇ, ਤੇ ਅੱਜ ਜਿਨ੍ਹਾਂ ਨੂੰ ਰੋਟੀ ਨਹੀਂ ਮਿਲ ਰਹੀ ਉਹਨਾਂ ਨੂੰ ਪਤਾ ਹੈ ਕਿ ਰੋਟੀ ਦੀ ਕਦਰ ਕੀ ਹੁੰਦੀ ਹੈ, ਪ੍ਰਸ਼ਾਦੇ ਦੀ ਕਦਰ ਕੀ ਹੁੰਦੀ ਹੈ। ਤੇ ਮੌਕਾ ਹੈ ਸੇਵਾ ਕਰਨ ਦਾ। ਅੱਜ ਜਿਨ੍ਹਾਂ ਨੇ ਇਹ ਸੋਚਿਆ, ਕਿਸੇ ਕਿਸੇ ਦੇ ਅੰਦਰ ਗੁਰੂ ਦੀ ਕਿਰਪਾ ਨਾਲ ਇਹ ਸੋਚ ਬਣਦੀ ਹੈ ਕਿ ਅੱਜ ਉਹਨਾਂ ਦੁਖੀ ਪਰਿਵਾਰਾਂ ਨਾਲ ਖੜਨ ਦੀ ਲੋੜ ਹੈ। ਸੋ ਬਹੁਤ ਵਧੀਆ ਗੱਲ ਹੈ ਜੋ ਆਪਣੇ ਅੱਜ ਨਗਰ ਤੋਂ ਵੀ ਉਹਨਾਂ ਵਾਸਤੇ ਜੋ ਰਾਸ਼ਨ ਪਾਣੀ ਹੈ, ਸੁਨੇਹਾ ਗੁਰਮੁਖ ਪਿਆਰਿਆਂ ਨੇ ਕਿੱਡਾ ਵੱਡਾ ਉੱਦਮ ਕਰਕੇ ਹਰ ਤਰ੍ਹਾਂ ਦੀ ਲੋੜੀਂਦੀ ਚੀਜ਼ ਉਹਨਾਂ ਵਾਸਤੇ ਲੈ ਕੇ ਗਏ ਹਨ। ਤੇ ਸਤਿਗੁਰੂ ਸੱਚੇ ਪਾਤਸ਼ਾਹ ਇੱਦਾਂ ਹੀ ਫਿਰ ਮਦਦ ਕਰਦੇ ਆ ਕਿਸੇ ਨਾ ਕਿਸੇ ਰੂਪ ਵਿੱਚ। ਪਰਮਾਤਮਾ ਉਹਦੀਆਂ ਖੇਡਾਂ ਹਨ, ਉਹ ਆਪ ਹੀ ਸਭ ਕੁਝ ਕਰਨਹਾਰ ਹੈ ਜੋ ਸ੍ਰਿਸ਼ਟੀ ਦਾ ਮਾਲਕ ਹੈ। ਤੇ ਸਾਧ ਸੰਗਤ ਜੀ, ਗਰੀਬੀ ਬੜੀ ਹੈ, ਕਹਿੰਦਾ ਗਰੀਬੀ ਸਿਰ ਤੋਂ ਦੀ ਲੰਘ ਚੁੱਕੀ ਹੈ, ਇਹਦੇ ਤੇ ਮੌਤ ਹੀ ਚੰਗੀ ਹੈ। ਪਰ ਕਿਸੇ ਨੇ ਕਿਹਾ ਕਿ ਨਹੀਂ ਭੋਲਿਆ, ਤੂੰ ਇੱਦਾਂ ਕਰ, ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਵਿੱਚ ਜਾ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਤੂੰ ਉੱਥੇ ਚਲਾ ਜਾ ਤੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਤੇਰੇ ਤੇ ਮਿਹਰ ਕਰਨਗੇ, ਸਤਿਗੁਰੂ ਸੱਚੇ ਪਾਤਸ਼ਾਹ ਤੇਰੇ ਤੇ ਰਹਿਮਤ ਕਰਨਗੇ। ਇਹਨੇ ਜਦੋਂ ਸੁਣਿਆ ਤੇ ਬਾਜ਼ਾਰ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਨਗਰੀ ਦੇ ਨੇੜੇ ਜਾ ਕੇ ਇੱਕ ਬੋਰੀ ਵਿਛਾ ਲਈ, ਥੋੜ੍ਹਾ ਜਿਹਾ ਸਮਾਨ ਲਿਆ, ਨੂਣ ਮਿਰਚ ਮਸਾਲਾ ਜੋ ਵੀ ਸਮਾਨ ਹੁੰਦਾ ਸਾਰਾ, ਤੇ ਉੱਥੇ ਬਹਿ ਕੇ ਵੇਚਣ ਲੱਗ ਪਿਆ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਕਿਵੇਂ ਤਾਰਦੇ ਆ? ਬੜਾ ਵੱਡਾ ਤਰੀਕਾ ਇਹਦੇ ਵਿੱਚੋਂ ਮਿਲਦਾ ਕਿ ਗੁਰੂ ਜਦੋਂ ਦਸਵੰਧ ਲੈਂਦਾ ਤੇ ਉਦੋਂ ਸਾਨੂੰ ਤਾਰਦਾ ਹੈ। ਆਖੋ ਸਤਨਾਮ। ਜਦੋਂ ਗੁਰੂ ਦਸਵੰਧ ਮੰਗੇ, ਜਦੋਂ ਇਹ ਲੋੜ ਪੈਂਦੀ ਹੈ ਨਾ ਕਿ ਭਾਈ ਲੋੜਵੰਦਾਂ ਦੀ ਮਦਦ ਕਰਨੀ ਆ, ਦਸਵੰਧ ਦਿਓ, ਤਾਂ ਉਹ ਗੁਰੂ ਕਿਸੇ ਤਰੀਕੇ ਨਾਲ ਸਾਡਾ ਦਸਵੰਧ ਲੈ ਰਿਹਾ ਹੁੰਦਾ ਹੈ। ਉਹਨੇ ਸਾਨੂੰ ਤਾਰਨਾ ਹੁੰਦਾ, ਸਾਡੇ ਘਰਾਂ 'ਚ ਵਾਧਾ ਕਰਨਾ ਹੁੰਦਾ ਹੈ। ਜਦੋਂ ਗੁਰੂ ਘਰ ਵਿੱਚੋਂ ਇਹ ਬੇਨਤੀ ਹੁੰਦੀ ਹੈ ਕਿ ਭਾਈ ਗੁਰੂ ਘਰ ਦੀ ਕਾਰ ਸੇਵਾ ਚੱਲ ਰਹੀ ਹੈ, ਦਸਵੰਧ ਦਿਓ, ਤਾਂ ਫਿਰ ਗੁਰੂ ਨੇ ਇੱਕ ਫੁਰਨਾ ਪੈਦਾ ਕੀਤਾ ਹੁੰਦਾ ਹੈ, ਸਾਨੂੰ ਦਸਵੰਧ ਲੈ ਕੇ ਸਾਡੀ ਕਮਾਈ ਵਿੱਚੋਂ ਫਿਰ ਸਾਨੂੰ ਤਾਰਦਾ ਹੁੰਦਾ, ਫਿਰ ਉਹ ਸ਼ਾਹਾਂ ਦੇ ਸ਼ਾਹ ਬਣਾ ਦਿੰਦਾ ਹੈ। ਇਹ ਗਿਆ, ਇਹ ਬੋਰੀ ਵਿਛਾ ਕੇ ਬੈਠ ਗਿਆ। ਕਹਿੰਦੇ ਬੈਠਾ ਨਾ ਜਦੋਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਆਖੋ ਜੀ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨਾਲ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਵਰਗੇ Sikh ਨੇ।
ਜਦੋਂ ਉੱਥੋਂ ਲੰਘਣ ਲੱਗੇ ਨਾ ਮਹਾਰਾਜ ਸੱਚੇ ਪਾਤਸ਼ਾਹ, ਇਹਨੂੰ ਪਤਾ ਨਹੀਂ ਸੀ। ਦੂਜਿਆਂ ਨੇ ਫਟਾਫਟ ਮੱਥਾ ਟੇਕਿਆ, ਇਹ ਮੱਥਾ ਟੇਕਣ ਕੰਨੀਓਂ ਰਹਿ ਗਿਆ ਤੇ ਗੁਰੂ ਸਾਹਿਬ ਜੀ ਅੱਗੇ ਲੰਘ ਗਏ। ਇਹਨੇ ਪੁੱਛਿਆ ਵੀ ਕੌਣ ਨੇ ਜੀ? ਦੱਸਣ ਵਾਲਿਆਂ ਨੇ ਦੱਸਿਆ ਇਹੀ ਨੇ ਤਾਰਨਹਾਰ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ। ਇਹਨੇ ਕਿਹਾ ਕਿ ਮੈਂ ਮੱਥਾ ਟੇਕਣ ਕੰਨੀਓਂ ਰਹਿ ਗਿਆ। ਇਹਨੇ ਪਿੱਛੋਂ ਹੀ ਆਪਣੇ ਮਨ ਦੇ ਵਿੱਚ ਭਾਵਨਾ ਬਣਾਈ ਕਿ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਣਹਾਰ ਹੋ, ਕਿਰਪਾ ਕਰਕੇ ਮੈਨੂੰ ਬਖਸ਼ ਲੈਣਾ, ਮੈਨੂੰ ਗਰੀਬ ਨੂੰ ਵੀ ਦਰਸ਼ਨ ਦੇਣੇ। ਕਿਉਂਕਿ ਆਉਂਦੇ ਸੀ ਕਦੇ ਕਦੇ ਲੰਘਦੇ ਮਹਾਰਾਜ ਉੱਥੋਂ ਦੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ। ਇਹਨੇ ਥੋੜੀ ਜੀ ਮਾਇਆ ਰੋਜ਼ ਕਮਾਉਂਦਾ ਹੈ ਤੇ ਆਪਣੇ ਬੱਚਿਆਂ ਨਾਲ ਟਾਈਮ ਪਾਸ ਕਰਦਾ ਹੈ, ਪਰ ਅੱਜ ਗੁਰੂ ਨੇ ਬੜੀ ਵੱਡੀ ਰਹਿਮਤ ਕਰਨੀ ਹੈ। ਅਗਲੇ ਦਿਨ ਜਦੋਂ ਫੇਰ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਲੰਘੇ ਨਾ, ਕਹਿੰਦੇ ਇਹਦੀ ਛਾਬੜੀ ਦੇ ਕੋਲ ਖੜ ਗਏ ਜਿੱਥੇ ਇਹ ਆਪਣਾ ਸੌਦਾ ਵੇਚਦਾ ਸੀ। ਤੇ ਗੁਰੂ ਸਾਹਿਬ ਨੇ ਕਿਹਾ ਵੀ ਹੋਰ ਭਾਈ ਕਾਰੋਬਾਰ ਠੀਕ ਚੱਲਦਾ ਹੈ? ਜਦੋਂ ਇਹਨੇ ਮੱਥਾ ਟੇਕਿਆ, ਕਹਿੰਦਾ ਮਹਾਰਾਜ ਬਹੁਤ ਵਧੀਆ। ਤੇ ਬੜੇ ਪਿਆਰ ਨਾਲ ਪੁੱਛਿਆ ਜਦੋਂ ਕਿ ਅੱਜ ਕਿੰਨੀ ਕੁ ਕਮਾਈ ਕੀਤੀ ਹੈ, ਅੱਜ ਕਿੰਨੀ ਕੁ ਵੱਟ ਕੀਤੀ ਹੈ? ਕਹਿੰਦਾ ਮਹਾਰਾਜ ਅੱਜ ਇੰਨਾ ਕੁ ਕਮਾਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਲਿਆ ਸੇਵਾ ਵਿੱਚ ਪਾ ਦਈਏ ਤੇਰਾ ਧਨ। ਜਦੋਂ ਜਿੰਨੇ ਕੁ ਕਮਾਏ ਸੀ ਹੁਣ ਮਹਾਰਾਜ ਨੇ ਲੈ ਲਏ। ਇਹ ਮਨ ਵਿੱਚ ਸੋਚਣ ਲੱਗਾ, ਮਨ ਬੜੇ ਪਾਸੇ ਜਾਂਦਾ ਜਦੋਂ ਅਸੀਂ ਦਸਵੰਧ ਦਿੰਦੇ ਹਾਂ। ਮਨ ਕਦੇ ਕਹਿੰਦਾ ਇਹ ਕੀ ਕੀ ਕਿਉਂ ਕੀਤਾ ਜਾ ਰਿਹਾ, ਕਦੇ ਮਨ ਕਹਿੰਦਾ ਕੀ ਕਰਨਾ ਸੀ, ਕਦੇ ਮਨ ਕਹਿੰਦਾ ਇਹਦੀ ਕੀ ਲੋੜ ਸੀ, ਤੇ ਕਦੇ ਮਨ ਇਹ ਵੀ ਕਹਿੰਦਾ ਕਿ ਮਨਾ ਗੁਰੂ ਦੇ ਦਰ ਤੇ ਦਸਵੰਧ ਦੇਵਾਂਗੇ ਤੇ ਉਹਨੇ ਤਾਰ ਦੇਣਾ ਹੈ। ਮਨ 'ਚ ਕਈ ਖਿਆਲ ਇਹਦੇ ਆਉਣ ਲੱਗੇ ਕਿ ਕਾਹਦਾ ਮੱਥਾ ਟੇਕਿਆ, ਜਿੰਨੇ ਕੁ ਪੈਸੇ ਕਮਾਏ ਸੀ ਉਹ ਗੁਰੂ ਸਾਹਿਬ ਨੇ ਲੈ ਲਏ। ਕਦੇ ਕਹਿੰਦਾ ਚਲੋ ਕਿਰਾਇਆ ਹੀ ਸਹੀ, ਐਦਾਂ ਥੋੜਾ ਜਿਹਾ ਸਬਰ ਕਰ ਲਿਆ। ਅਗਲੇ ਦਿਨ ਕਹਿੰਦੇ ਫੇਰ ਗੁਰੂ ਸਾਹਿਬ ਜੀ ਆਏ, ਕਹਿੰਦੇ ਹੋਰ ਭਾਈ ਠੀਕ ਹੈ? ਕਹਿੰਦਾ ਮਹਾਰਾਜ ਠੀਕ ਹੈ। ਅੱਜ ਕਿੰਨੀ ਕੁ ਵਟਕ ਹੋਈ ਹੈ? ਮਹਾਰਾਜ ਇੰਨੇ ਕੁ ਪੈਸੇ ਕਮਾਏ ਆ। ਥੋੜਾ ਗੁਰੂ ਨੇ ਸਬਰ ਵੀ ਬਖਸ਼ ਦਿੱਤਾ। ਆਖੋ ਸਤਨਾਮ। ਥੋੜਾ ਸਬਰ ਆ ਗਿਆ। ਕਹਿੰਦਾ ਕਿ ਮਨਾ ਮੈਂ ਭਾਗਾਂ ਵਾਲਾ ਜਿਹਦੇ ਕੋਲ ਆ ਕੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਮੈਥੋਂ ਸੇਵਾ ਲੈ ਕੇ ਜਾਂਦੇ ਆ। ਸੇਵਾ ਕਦੇ ਰੁਕਦੀ ਨਹੀਂ ਹੁੰਦੀ ਪਿਆਰਿਓ।
ਕਾਰਜ ਸਾਰੇ ਸਫਲ ਹੋ ਜਾਂਦੇ ਆ। ਗੁਰੂ ਘਰਾਂ ਦੇ ਕਾਰਜ ਕਦੇ ਰੁਕਦੇ ਨਹੀਂ ਹੁੰਦੇ। ਇਹ ਤਾਂ ਗੁਰੂ ਨੇ ਆਪਣੇ ਭੰਡਾਰਿਆਂ ਵਿੱਚੋਂ ਦਸਵੰਧ ਲੈ ਕੇ ਸਾਡੇ ਤੇ ਰਹਿਮਤ ਕਰਨੀ ਹੁੰਦੀ ਹੈ। ਤੇ ਸਾਧ ਸੰਗਤ ਜੀ, ਸਾਬਰ ਆ ਗਿਆ, ਕਹਿੰਦਾ ਚਲੋ ਕੋਈ ਨਹੀਂ, ਮੈਂ ਭਾਗਾਂ ਵਾਲਾ ਹਾਂ। ਕਹਿੰਦੇ ਅਗਲੇ ਦਿਨ ਫੇਰ ਮਹਾਰਾਜ ਸੱਚੇ ਪਾਤਸ਼ਾਹ ਜਾਂਦੇ ਆ, ਤੀਜੇ ਦਿਨ ਫੇਰ ਬਟਕ ਲੈ ਆਂਦੀ। ਚੌਥੇ ਦਿਨ ਫੇਰ ਮਹਾਰਾਜ ਸੱਚੇ ਪਾਤਸ਼ਾਹ ਜਾਂਦੇ ਆ, ਫੇਰ ਜਿੰਨੇ ਪੈਸੇ ਵੱਟੇ ਸੀ ਉਹ ਲੈ ਲਏ। ਹੁਣ ਕਿੱਥੇ, ਹੁਣ ਜੇ ਪੈਸੇ ਬਚਣੇ ਸੀ ਤਾਂ ਹੋਰ ਰਾਸ਼ਨ ਲੈ ਕੇ ਆਉਂਦਾ ਤੇ ਫੇਰ ਹੀ ਵੇਚਦਾ। ਸਾਧ ਸੰਗਤ ਜੀ, ਪੰਜਵੇਂ ਦਿਨ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਆ ਕੇ ਮੰਗਣ ਲੱਗੇ ਨਾ ਕਿ ਲਿਆ ਭਾਈ ਸੇਵਾ ਪਾ ਦਈਏ ਤੇਰੀ, ਗੁਰੂ ਘਰ ਦੀ ਕਾਰ ਸੇਵਾ ਵਿੱਚ ਲੰਗਰਾਂ ਵਿੱਚ ਪਾ ਦਈਏ। ਤੇ ਕਹਿਣ ਲੱਗਾ, ਮਹਾਰਾਜ ਸੱਚੇ ਪਾਤਸ਼ਾਹ, ਅੱਜ ਨਾ ਮੇਰੇ ਛਾਬੇ ਵਿੱਚ ਕੁਛ ਹੈ ਤੇ ਨਾ ਹੀ ਮੇਰੇ ਖੀਸੇ ਵਿੱਚ ਕੁਛ ਹੈ, ਮੇਰੇ ਕੋਲੇ ਕੁਛ ਹੈ ਹੀ ਨਹੀਂ, ਮੈਂ ਦੇਵਾਂ ਕਿੱਥੋਂ? ਆਖੋ ਸਤਨਾਮ। ਹੁਣ ਮਹਾਰਾਜ ਸੱਚੇ ਪਾਤਸ਼ਾਹ ਨੇ ਫਿਰ ਨਾਮ ਪੁੱਛਿਆ, ਤਾਰਨਾ ਸੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਅੱਛਾ ਤੂੰ ਕਹਿਣਾ ਤੇਰੇ ਕੋਲ ਕੁਛ ਨਹੀਂ ਹੈ, ਤੇਰਾ ਨਾਂ ਕੀ ਹੈ? ਜਦੋਂ ਗੁਰੂ ਦੇ ਦਰ ਤੇ ਜਾਂਦੇ ਆ ਨਾ, ਮੱਥਾ ਟੇਕਦੇ ਆ, ਫਿਰ ਸਤਿਗੁਰੂ ਸੱਚੇ ਪਾਤਸ਼ਾਹ ਹੌਲੀ ਹੌਲੀ ਪੁੱਛਦੇ ਆ ਤੇ ਸਾਨੂੰ ਥਾਪੜਾ ਦਿੰਦੇ ਆ, ਤੇਰਾ ਨਾਮ ਕੀ ਹੈ? ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੈ ਸ਼ਰੀਰ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ। ਕਬੀਰ ਕਬੀਰ ਸਾਹਿਬ ਵਰਗਿਆਂ ਨੂੰ ਵੀ ਇਦਾਂ ਹੀ ਸੀ, ਪਤਾ ਹੀ ਨਹੀਂ ਲੱਗਿਆ। ਦੁਨੀਆ ਕਹਿੰਦੀ ਸੀ ਕਿ ਐਡੇ ਵੱਡੇ ਕਾਰਜ ਤੂੰ ਕਿਵੇਂ ਕਰ ਦਿੱਤੇ, ਤੂੰ ਤਾਂ ਗਰੀਬ ਬੰਦਾ ਹੈ। ਫਿਰ ਕਬੀਰ ਸਾਹਿਬ ਨੇ ਕਿਹਾ ਕਿ ਮੈਂ ਕੁਛ ਨਹੀਂ ਕਰ ਸਕਿਆ, ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੈ ਸਰੀਰ, ਨਾ ਮੈਂ ਕੁਛ ਕਰ ਸਕਦਾ ਹਾਂ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ, ਤੇਰਾ ਦਿੱਤਾ ਹੀ ਹੈ ਸਭ ਕੁਛ। ਤੇ ਸਾਧ ਸੰਗਤ ਜੀ, ਜਦੋਂ ਨਾਮ ਪੁੱਛਿਆ ਨਾ, ਕਹਿੰਦੇ ਤੇਰਾ ਨਾਂ ਦੱਸ ਕੀ ਹੈ? ਕਹਿੰਦਾ ਮੇਰਾ ਨਾਂ ਹੈ ਜੀ ਸੋਮਾ। ਕਹਿੰਦੇ ਨਾਂ ਸੋਮਾ ਤੇ ਸੋਮਾ ਕਦੇ ਸੁੱਕਦਾ ਨਹੀਂ ਹੁੰਦਾ। ਆਖੋ ਸਤਨਾਮ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਕਰ ਕਿਉਂ ਕਰਦਾ ਸੋਮੇ ਸ਼ਾਹ, ਤੂੰ ਸਾਹਾਂ ਦਾ ਸ਼ਾਹ, ਤੂੰ ਬੇਪਰਵਾਹ ਬਚਨ ਕਰ ਦਿੱਤੇ। ਆਖੋ ਸਤਨਾਮ। ਤੂੰ ਤੇ ਸ਼ਾਹਾਂ ਦਾ ਸ਼ਾਹ ਹੈ। ਕਹਿੰਦੇ ਐਸੀ ਕਿਰਪਾ ਕੀਤੀ ਗੁਰੂ ਰਾਮਦਾਸ ਮਹਾਰਾਜ ਨੇ, ਇੱਕ ਗਰੀਬ ਬੰਦੇ ਤੋਂ ਦਸਵੰਧ ਲਿਆ, ਇੱਕ ਗਰੀਬ ਬੰਦੇ ਨੇ ਦਸਵੰਧ ਪਾਇਆ, ਭਾਵੇਂ ਦੋ ਸੌ ਹੀ ਕਮਾਉਣਾ, ਜੇ ਦਸ ਰੁਪਏ ਵੀ ਗੁਰੂ ਵਾਸਤੇ ਕੱਢੀ ਜਾਏਗਾ ਨਾ ਤਾਂ ਉਹਨੇ ਰਹਿਮਤਾਂ ਕਰ ਦੇਣੀਆਂ। ਆਖੋ ਸਤਨਾਮ।
ਤੇ ਅੱਜ ਕਹਿੰਦੇ ਉਹ ਸ਼ਾਹ ਹੀ ਵੱਜਦੇ, ਅੱਜ ਤੱਕ ਉਹਨਾਂ ਦੀਆਂ ਪੀੜ੍ਹੀਆਂ ਤੁਰੀਆਂ ਆਉਂਦੀਆਂ ਨੇ। ਬਾਹਰਲੇ ਦੇਸ਼ਾਂ ਕੈਨੇਡਾ ਅਮਰੀਕਾ ਵਿੱਚ ਪਰਿਵਾਰ ਵਸਦੇ ਆ ਉਹਨਾਂ ਦੇ ਤੇ ਸ਼ਾਹ ਵੱਜਦੇ ਆ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨਾ ਸਵਾਰਿਆ। ਉਹ ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਪੂਰਾ ਗੁਰੂ ਮਿਲ ਜਾਂਦਾ, ਆਪਾਂ ਸ਼ਬਦ ਪੜ੍ਹ ਰਹੇ ਸੀ ਨਾ, ਤੇ ਸਤਿਗੁਰੂ ਸੱਚੇ ਪਾਤਸ਼ਾਹ ਫਿਰ ਰਹਿਮਤ ਕਰਦੇ ਆ, ਫਿਰ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਦੇ ਆ ਤੇ ਫਿਰ ਕਾਰਜ ਰਾਸ ਹੋ ਜਾਂਦੇ ਆ ਗੁਰੂ ਪਿਆਰਿਓ। ਗੁਰ ਪੂਰਾ ਭੇਟਿਓ ਬਟਭਾਗੀ ਮਨਹਿ ਭਇਆ ਪ੍ਰਗਾਸਾ, ਕੋਏ ਨਾ ਪਹੁੰਚਣ ਹਾਰਾ ਦੂਜਾ ਆਪਣੇ ਸਾਹਿਬ ਕਾ ਪ੍ਰਵਾਸਾ। ਜਦੋਂ ਵੱਡੀ ਕਿਸਮਤ ਨਾਲ ਭਾਗ ਜਾਗੇ, ਗੁਰੂ ਮਿਲਿਆ ਤੇ ਫਿਰ ਆਤਮਿਕ ਜੀਵਨ ਦੀ ਸੂਝ ਪੈਦਾ ਹੋ ਗਈ। ਕੋਏ ਨਾ ਪਹੁੰਚਣ ਹਾਰਾ ਦੂਜਾ ਆਪਣੇ ਸਾਹਿਬ ਕਾ ਪ੍ਰਵਾਸਾ। ਹੁਣ ਮਾਲਕ ਦਾ ਏਡਾ ਵੱਡਾ ਸਹਾਰਾ ਬਣ ਗਿਆ ਜਿਹਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ ਘਰ ਆਨੰਦ ਹਮਾਰਾ। ਹੁਣ ਸੁੱਖ ਹੈ ਜਿਹੜੇ ਉਹ ਅੱਗੇ ਪਿੱਛੇ ਤੁਰੇ ਫਿਰਦੇ ਆ। ਆਖੋ ਸਤਨਾਮ। ਐਸੇ ਗੁਰੂ ਤੋਂ ਕੁਰਬਾਨ ਜਾਣਾ ਚਾਹੀਦਾ ਜੋ ਆਗੈ ਸੁਖ ਪਾਛੈ ਸੁਖ ਸਹਿਜਾ ਘਰ ਆਨੰਦ ਹਮਾਰਾ। ਹੁਣ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਮੈਨੂੰ ਸੁੱਖ ਪ੍ਰਾਪਤ ਹੋਏ। ਅੰਤਰ ਜਾਮੀ ਕਰਣ ਹਾਰਾ, ਸੋਈ ਖਸਮ ਹਮਾਰਾ। ਹੁਣ ਮੈਨੂੰ ਇਹ ਨਿਸ਼ਚਾ ਹੋ ਗਿਆ, ਭਰੋਸਾ ਹੋਇਆ ਕਿ ਜਿਹੜਾ ਸਿਰਜਣਹਾਰ ਮਾਲਕ ਸਭ ਦੇ ਦਿਲ ਦੀ ਜਾਣਨ ਵਾਲਾ ਹੈ, ਉਹੀ ਮੇਰੇ ਸਿਰ ਦਾ ਰਾਖਾ ਹੈ। ਨਿਰਭਉ ਭਏ ਗੁਰ ਚਰਣੀ ਲਾਗੇ ਕਰਾਮ ਨਾਮ ਆਧਾਰਾ। ਜਦੋਂ ਦਾ ਮੈਂ ਗੁਰੂ ਦੀ ਚਰਨੀ ਲੱਗਾ, ਮੈਨੂੰ ਪਰਮਾਤਮਾ ਦੇ ਨਾਮ ਦਾ ਆਸਰਾ ਹੋਇਆ, ਹੁਣ ਮੈਨੂੰ ਕੋਈ ਡਰ ਪੋ ਨਹੀਂ ਸਕਦਾ। ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਪੀ ਹੋਵਣ ਹਾਰਾ। ਹੁਣ ਗੁਰੂ ਦੀ ਕਿਰਪਾ ਨਾਲ ਮੈਨੂੰ ਯਕੀਨ ਬਣ ਗਿਆ, ਗੱਲ ਭਰੋਸੇ ਦੀ ਹੈ, ਭਰੋਸਾ ਬਣ ਗਿਆ ਕਿ ਜਿਸ ਪਰਮਾਤਮਾ ਦਾ ਦਰਸ਼ਨ ਆ ਮਨੁੱਖਾ ਜਨਮ ਦੀ ਦਾਤ ਦੇਣ ਵਾਲਾ ਹੈ, ਜਿਸ ਪਰਮਾਤਮਾ ਦੀ ਹਸਤੀ ਮੌਤ ਤੋਂ ਪਰੇ ਹੈ, ਉਹ ਇਸ ਵੇਲੇ ਵੀ ਮੇਰੇ ਉੱਤੇ ਮੌਜੂਦ ਹੈ, ਉਹ ਅੱਜ ਵੀ ਹੈ, ਸਦਾ ਕਾਇਮ ਰਹਿਣ ਵਾਲਾ ਹੈ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਉਹਦੀ ਵਡਿਆਈ ਬੜੀ ਵੱਡੀ ਹੈ। ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੇ। ਹੁਣ ਕਾਰਜ ਜਿਹੜੇ ਸੀ ਉਹ ਸਾਰੇ ਰਾਸ ਹੋ ਗਏ। ਗੁਰੂ ਨੇ ਮੈਨੂੰ ਬੜੀ ਵੱਡੀ ਵਡਿਆਈ ਵਾਲਾ ਬਣਾ ਦਿੱਤਾ। ਗੁਰੂ ਬੜੀ ਵੱਡੀ ਵਡਿਆਈ ਵਾਲਾ ਹੈ ਤੇ ਵਡਿਆਈਆਂ ਬਖਸ਼ ਦਿੰਦਾ ਹੈ, ਵੱਡੀ ਵਡਿਆਈ। ਆਚਰਜ ਸੋਭਾ, ਉਹਦੀ ਸੋਭਾ ਅਚਰਜ ਹੈ, ਉਹਦੀ ਸ਼ਰਨ ਪਿਆਂ ਜ਼ਿੰਦਗੀ ਦਾ ਮਨੋਰਥ ਹੀ ਪ੍ਰਾਪਤ ਹੋ ਜਾਂਦਾ ਹੈ। ਨਾਨਕ ਕਉ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ। ਮੈਨੂੰ ਹੁਣ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਪੂਰਾ ਗੁਰੂ ਮਿਲਿਆ ਤੇ ਮੇਰੇ ਸਾਰੇ ਦੁੱਖ ਕਲੇਸ਼ ਗਰੀਬੀ ਸਭ ਕੁਝ ਮੇਰਾ ਕੱਟਿਆ ਗਿਆ। ਆਖੋ ਸਤਨਾਮ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।